ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕਥਿਤ ਕੇਬਲ ਮਾਫੀਆ ਖਿਲਾਫ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਆਪ ਨੇਤਾ ਸੁਖਪਾਲ ਸਿੰਘ ਖਹਿਰਾ ਤੇ ਕੰਵਰ ਸਿੰਘ ਸੰਧੂ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਦੇ ਨਿੱਜੀ ਕੇਬਲ ਨੈੱਟਵਰਕ ਤੇ ਸਰਕਾਰ ਦੀ ਮਦਦ ਨਾਲ ਟੈਕਸ ਚੋਰੀ ਤੇ ਮਾਫੀਆ ਬਣਾਉਣ ਦੇ ਇਲਜ਼ਾਮ ਲਾਉਂਦਿਆਂ ਜਾਣਕਾਰੀ ਦਿੱਤੀ ਕਿ ਕੇਂਦਰੀ ਵਿੱਤ ਮੰਤਰੀ ਨੂੰ ਚਿੱਠੀ ਲਿਖ ਕੇ ਉਹ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਨੇ। ਜੇਕਰ ਕੋਈ ਪੈਰਵੀ ਨਾ ਕੀਤੀ ਗਈ ਤਾਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਏਗਾ।
ਇਹਨਾਂ ਨੇ ਉਸ ਕੇਬਲ ਮਾਫੀਆ ਦੇ ਨਾਲ ਗੰਢ ਤੁੱਪ ਕੀਤੀ ਹੋਈ ਹੈ ਔਰ ਸਰਕਾਰ ਦੀ ਸ਼ਹਿ ਤੇ ਇਹਨਾਂ ਨੇ ਜਿੰਨਾ ਛੋਟਾ ਆਪਰੇਟਰ ਸੀ ਕੇਬਲ ਦਾ ਪੰਜਾਬ 'ਚ, ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਮਜ਼ਲ ਕੀਤਾ, ਉਹਨਾਂ ਨੂੰ ਦਬਾਇਆ, ਉਹਨਾਂ ਤੇ ਪਰਚੇ ਦਰਜ ਕੀਤੇ, ਉਹਨਾਂ ਨੂੰ ਸਬਜੂਗੇਟ ਕੀਤਾ। ਕੋਈ ਕੇਬਲ ਆਪਰੇਟਰ ਛੋਟਾ ਉਨੀ ਦੇਰ ਤਾਈਂ ਨਹੀਂ ਪੰਜਾਬ ਵਿੱਚ ਕੋਈ ਕੰਮ ਕਰ ਸਕਦਾ ਜਦੋਂ ਤਾਈਂ ਉਹ ਫਾਸਟਵੇ ਕੇਬਲ ਕੰਪਨੀ ਦੇ ਥੱਲੇ, ਉਹਦੀ ਛਤਰ ਛਾਇਆ ਦੇ ਥੱਲੇ ਨਹੀਂ ਆਉਂਦਾ, ਉਹਦੇ ਅਧੀਨ ਨਹੀਂ ਆਉਂਦਾ। ਸਾਰੇ ਕੇਬਲ ਦੇ ਵਪਾਰ ਦੇ ਉੱਤੇ ਸੁਖਬੀਰ ਨੇ ਗੁਰਦੀਪ ਜੁਝਾਰ ਦਾ ਫਾਸਟਵੇ ਕੇਬਲ ਨੈਟਵਰਕ ਦਾ ਕਬਜ਼ਾ ਕਰਾਇਆ ਵਾ ਔਰ ਉਹਦੇ ਤੋਂ ਇਹ ਲਾਹਾ ਵੀ ਲੈਂਦਾ ਵਾ। ਇਹਨਾਂ ਨੇ ਆਪਣੇ ਪੀਟੀਸੀ ਚੈਨਲ ਨੂੰ ਇਸੇ ਕੇਬਲ ਨੈਟਵਰਕ ਦੇ ਥਰੂ ਬੇਤਹਾਸ਼ਾ ਪ੍ਰਮੋਟ ਕੀਤਾ। ਹਜ਼ਾਰਾਂ ਕਰੋੜਾਂ ਰੁਪਏ ਦੀ ਬੇਈਮਾਨੀ ਕੀਤੀ ਜਾ ਰਹੀ ਆ ਫਾਸਟਵੇ ਕੇਬਲ ਨੈਟਵਰਕ ਵੱਲੋਂ। They are defrauding the state of Punjab, they are defrauding the public exchequer of the country, they are defrauding by evading many taxes, taxes such as entertainment tax, TDS tax, there is income tax, they are not paying poll charges in the state.
ਸੋ ਅਸੀਂ ਅਰੁਣ ਜੇਟਲੀ, ਫਾਈਨੈਂਸ ਮਿਨਿਸਟਰ ਨੂੰ ਇਹਦੇ ਬਾਰੇ ਚਿੱਠੀ ਲਿਖ ਰਹੇ ਹਾਂ ਕਿ ਆਹ ਕੁਝ ਹੁੰਦਾ ਰਿਹਾ ਵਾ, ਇਹਦੀ ਸੀਬੀਆਈ ਦੀ ਜਾਂਚ ਕਰਵਾਓ ਔਰ ਜਿਵੇਂ ਸੁਖਪਾਲ ਨੇ ਕਿਹਾ ਕਿ ਜੇ ਇਹਦੀ ਕੋਈ ਪੈਰਵਾਈ ਨਾ ਹੋਈ ਤੇ ਅਸੀਂ ਕੋਰਟ ਮੂਵ ਕਰਾਂਗੇ ਔਰ ਬਾਕੀ ਜਿਹੜਾ ਡਾਇਰੈਕਟ ਐਕਸ਼ਨ ਬਾਰੇ ਪਾਰਟੀ ਜਿਹੜੀ ਆ ਉਹ ਵੀ ਕੋਈ ਨਾ ਕੋਈ ਪਲਾਨ ਕਰੂਗੀ।